ਡੈਡੀ ਜੀ ਵੇਖ ਲਓ, ਸਾਰਾ ਸਮਾਨ ਪਾਈ ਜਾਂਦੇ ਆ।
ਚੰਗਾ ਖੁਸ਼ ਜੇ ਨਾ ਹੁਣ?
ਉਹ ਮੰਮੀ ਕਿੱਥੇ ਚੱਲੇ ਜੇ ਤੁਸੀਂ?
ਸੌਖੀ ਰਹਿ ਹੁਣ ਤੂੰ ਘਰ ਚ ਚੰਗਾ।
ਮੰਮੀ ਜੀ ਏਦਾਂ ਨਹੀਂ ਕਰੀਦਾ
ਆ ਫੜਾਓ ਬੈਗ ਇੱਧਰ।
ਸਾਰੀ ਉਮਰ ਮੈਂ ਘਰ ਬਣਾਉਂਦਿਆਂ ਨਿਕਲ ਗਈ ਮੇਰੀ, ਤੇ ਤੁਸੀਂ ਚੰਗਾ ਕੰਮ ਕੀਤਾ ਮੇਰੇ ਨਾਲ।
ਹੋਈਦਾ। ਆ ਛੱਡੋ, ਅੰਦਰ ਰੱਖੋ ਇਹਨਾਂ ਨੂੰ।
ਨਹੀਂ ਨਹੀਂ, ਤੂੰ ਰਹਿਣ ਦੇ,
ਉਹ ਫੜਾ ਦਿਓ ਬੈਗ।
ਮੰਮੀ ਜੀ ਨਾ ਏਦਾਂ ਕਰੋ, ਚੰਗੇ ਨਹੀਂ ਲੱਗੀਦਾ।
ਤੂੰ ਸਾਂਭ ਘਰ ਆਂਗਾ ਬਣਿਆ ਬਣਾ ਤਾਂ ਮਿਲ ਗਿਆ ਤੈਨੂੰ।
ਉਹ ਏਦਾਂ ਨਹੀਂ ਕਰੀਦਾ ਹੀਦਾ। ਚੰਗਾ ਭਲਾ ਕੰਮ ਉਹਨਾਂ ਦਾ ਹੋਣ ਡਿਆ ਵਿਆਹ ਦਾ, ਤੂੰ ਵਿੱਚ ਨਹੀਂ ਏਦਾਂ ਕਰਨ।
ਸੌਖੇ ਹੋ ਜਾਣ ਹੁਣ ਨਾਲੇ।
ਭੈਣ ਜੀ ਕਿੱਥੇ ਚੱਲੇ ਜੇ?
ਦਲਜਿੰਦਰ ਤੂੰ,
ਸਤਿ ਸ਼੍ਰੀ ਅਕਾਲ ਮਾਸੀ।
ਸਤਿ ਸ਼੍ਰੀ ਅਕਾਲ ਲਵਲੀ।
ਤੈਨੂੰ ਕਿਹਨੇ ਸੱਦਿਆ?
ਮੈਨੂੰ ਲਵਲੀ ਨੇ ਸੱਦਿਆ ਸੀ ਫੋਨ ਕਰਕੇ। ਚਲੋ ਮੈਂ ਗੱਲ ਕਰਨੀ ਤੁਹਾਡੇ ਨਾਲ।
ਨਹੀਂ ਤੂੰ ਹੁਣ ਮੇਰੇ ਨਾਲ ਕੀ ਗੱਲ ਕਰਨੀ ਹੈ?
ਚਲੋ ਉਹ ਦੱਸਦੀ ਆ ਕੀ ਕਰਨੀ ਆ, ਅੰਦਰ ਤੇ ਚਲੋ ਤੁਸੀਂ,
ਮੰਮੀ ਜੀ ਅੰਦਰ ਤੇ ਚਲੋ ਤੁਸੀਂ।
ਉੱਥੇ ਬਹਿ ਕੇ ਗੱਲ ਕਰੋ।
ਕਿ ਇੱਥੇ ਤਮਾਸ਼ਾ ਲਾਉਣਾ ਵਾ?
ਚੱਲ ਆ ਜਾ।
ਸਤਿ ਸ਼੍ਰੀ ਅਕਾਲ।
ਆਓ ਉੱਥੇ ਅੰਦਰ।
ਨਹੀਂ ਹੁਣ ਤੂੰ ਦੱਸ, ਤੂੰ ਕੀ ਗੱਲ ਕਰਨੀ ਮੇਰੇ ਨਾਲ?
ਮੈਂ ਇਹੋ ਜਿਹੜੀ ਤੁਹਾਡੇ ਘਰ ਚੱਲਣ ਡਈ ਇਹੋ ਗੱਲ ਹੀ ਕਰਨ ਆਈ।
ਨਹੀਂ ਜੇ ਤੈਨੂੰ ਸਭ ਕੁਝ ਨਾ ਦੱਸ ਹੀ ਦਿੱਤਾ ਆ ਤੇ ਫਿਰ ਤੈਨੂੰ ਇਹ ਵੀ ਦੱਸ ਦਿੱਤਾ ਹੋਣਾ ਨਾ ਵੀ ਘਰ ਚੱਲਣ ਕੀ ਡਿਆ, ਰਿਸ਼ਤਾ ਕਰਾਉਣ ਡਈ ਆ ਜੋਤ ਦਾ, ਤੇ ਦੱਸਿਆ ਨਹੀਂ ਘਰ ਮੈਨੂੰ।
ਤੇ ਇਹਦੇ ਵਿੱਚ ਮਾੜਾ ਵੀ ਕੀ ਆ ਜੇ ਰਿਸ਼ਤਾ ਕਰਾਉਣ ਡਈ ਆ ਤੇ?
ਮਾੜਾ ਤੇ ਦਲਜਿੰਦਰ ਕੁਝ ਨਹੀਂਗਾ, ਪਰ ਘਰ 'ਚ ਮੈਂ ਵੀ ਹੈਗੀ ਹਾਂ ਨਾ, ਇਹਨਾਂ ਦਾ ਫਰਜ਼ ਨਹੀਂ ਬਣਦਾ ਮੇਰੇ ਨਾਲ ਸਲਾਹ ਕਰਨੀ?
ਤੇ ਜੇ ਪਹਿਲਾਂ ਸਲਾਹ ਕਰ ਲੈਂਦੇ ਫਿਰ ਵੀ ਇਹੋ ਕੁਝ ਹੀ ਹੋਣਾ ਸੀ ਜੋ ਹੁਣ ਹੋਣ ਡਿਆ ਵਾ।
ਨਹੀਂ ਇਹ ਜ਼ਰੂਰੀ ਸੀ ਫਿਰ ਇਹੋ ਕੁਝ ਹੋਣਾ ਸੀ? ਜੇ ਇਹ ਚਾਹੁਣ ਡੇ ਸੀ ਤੇ ਮੈਂ ਵੀ ਮੰਨ ਜਾਂਦੀ।
ਤੇ ਇਹੋ ਕੁਝ ਹੀ ਹੋਣਾ ਸੀ। ਹੁਣ ਨਹੀਂ ਤੁਸੀਂ ਇਹਨਾਂ ਗੱਲਾਂ ਨੂੰ ਸਮਝਣ ਡਏ ਤੇ ਉਦੋਂ ਤੁਸੀਂ ਸਮਝਣਾ ਸੀ।
ਉਹੋ ਜਿਹੇ ਤੇਰੇ ਭਾਜੀ ਜਿਨ੍ਹਾਂ ਨੂੰ ਨਹੀਂ ਦੱਸਿਆ ਕੁਝ।
ਤੇ ਚਲੋ ਕੋਈ ਗੱਲ ਨਹੀਂ, ਹੁਣ ਇਹਨਾਂ ਨੇ ਦੱਸ ਹੀ ਦਿੱਤਾ ਵਾ ਨਾ, ਤੇ ਹੁਣ ਤੁਸੀਂ ਚੁੱਪ ਕਰਕੇ ਕੰਮ ਹੋਣ ਦਿਓ ਜਿਹੜਾ ਹੋਣ ਡਿਆ ਵਾ।
ਦਲਜਿੰਦਰ ਇਹ ਕੰਮ ਤੇ ਨਹੀਂ ਕਿ ਮੈਂ ਹੋਣ ਦੇਣਾ।
ਹੁਣ ਕਿਉਂ ਨਹੀਂ ਦੇਣਾ? ਇਹਦੇ ਵਿੱਚ ਗਲਤ ਕੀ ਆ ਇਹ ਵੀ ਦੱਸੋ ਨਾ।
ਮਾਸੀ ਜੀ ਇਹੋ ਗੱਲ ਤੇ ਸਵੇਰ ਦੀ ਅਸੀਂ ਡਏ ਆ ਸਮਝਾਉਣ, ਤੇ ਪਰ ਉਹ ਕੋਲ ਤੇ ਆਉਣ ਹੀ ਨਹੀਂ ਡਏ।
ਲਵਲੀ ਮੈਨੂੰ ਤੇ ਆਪ ਨਹੀਂ ਸਮਝ ਲੱਗਣ ਡਈ ਵੀ ਇਹਦੇ ਵਿੱਚ ਗਲਤ ਕੀ ਆ, ਇਹ ਕਿਉਂ ਇਦਾਂ ਕਰਨ ਡਏ ਆ।
ਨਾਲੇ ਡੈਡੀ ਜੀ ਨਾਲ ਸਲਾਹ ਕੀਤੀ ਅਸੀਂ ਪਹਿਲਾਂ।
ਉਹ ਮੈਨੂੰ ਪਤਾ ਸੀਗਾ ਸਾਰਾ, ਠੀਕ ਹੈ ਨਾ? ਉਹ ਮੈਂ ਕਿਹਾ ਚਲੋ ਜੇ ਚੰਗਾ ਕੰਮ ਹੀ ਕਰਾਉਣ ਡਏ ਆ, ਮਾੜਾ ਤਾਂ ਨਹੀਂਗਾ। ਸਲਾਹ ਤੇ ਮੇਰੇ ਨਾਲ ਕੀਤੀ ਸੀ, ਤੇ ਜੇ ਮੈਂ ਪਹਿਲਾਂ ਦੱਸ ਦਿੰਦਾ ਇਹੋ ਰੌਲਾ ਫੇਰ ਪਾ ਲੈਣਾ ਸੀ।
ਤੇ ਭੈਣ ਜੀ ਮੇਰੀ ਗੱਲ ਸੁਣੋ, ਜੇ ਭਾਜੀ ਨੂੰ ਕੋਈ ਇਤਰਾਜ਼ ਨਹੀਂ ਹੈਗਾ ਤੇ ਤੁਹਾਨੂੰ ਕੀ ਇਤਰਾਜ਼ ਆ, ਤੁਸੀਂ ਦੱਸੋ।
ਨਹੀਂ ਤੂੰ ਛੱਡ ਹੀ ਦੇ ਗੱਲਾਂ, ਜੇ ਤੈਨੂੰ ਸੁਣਾਵਾਂ ਨਾ ਗੱਲਾਂ ਤਾਂ ਤੂੰ ਕਹਿਣਾ ਆ ਵੀ ਭੈਣ ਜੀ ਤੂੰ ਚੰਗਾ ਕਰਨ ਡਈ ਆਂ।
ਤੁਸੀਂ ਦੱਸ ਹੀ ਦਿਓ ਹਾਂ ਕਿਹੜੀਆਂ ਗੱਲਾਂ ਵਾ।
ਦਲਜਿੰਦਰ ਤੁਹਾਡੇ ਨਾਲ ਮੈਂ ਸਾਰੀ ਗੱਲ ਕਰਦੀ ਰਹੀ ਆ, ਤੈਨੂੰ ਤਾਂ ਪਤਾ ਹੀ ਆ ਵੀ ਜਦੋਂ ਦੀ ਮੈਂ ਵਿਆਹੀ ਆਈ ਸੀ ਨਾ ਘਰ 'ਚ, ਇਹਨੇ ਕਦੇ ਮੇਰੇ ਪੈਰ ਨਹੀਂ ਲੱਗਣ ਦਿੱਤੇ ਘਰ 'ਚ। ਉਹ ਮੈਂ ਆਪਣੀ ਜੁਰਤ ਸਿਰ ਤੇ ਰਹੀ ਆ ਘਰ 'ਚ।
ਲਵਲੀ ਤੂੰ ਏਦਾਂ ਕਰ, ਉਹਨਾਂ ਨੂੰ ਵੀ ਫੋਨ ਕਰਕੇ ਸੱਦ, ਫੇਰ ਵੇਖਦੇ ਆ ਭਲਾ ਵੀ ਕੀ ਕੁਝ ਕਰਦੇ ਰਹੇ ਆ।
ਮੈਂ ਸੱਦ ਲੈਂਦਾ ਉਹਨਾਂ ਨੂੰ।
ਸੱਦ ਉਹਨਾਂ ਨੂੰ ਇੱਥੇ, ਫੇਰ ਇਹ ਗੱਲ ਹੋਣੀ ਆ।
ਤੇ ਜਦੋਂ ਇਹ ਹੋਇਆ ਸੀ ਤੈਨੂੰ ਪਤਾ ਆ ਕਿੰਨਾ ਕਪੱਤ ਪਾ ਲਿਆ ਸੀ ਉਦੋਂ ਹੀ।
ਉਹ ਪਿਛਲੀਆਂ ਗੱਲਾਂ ਛੱਡੀ ਦੀਆਂ ਹੋਈਦੀਆਂ ਵਾ ਭੈਣ ਜੀ, ਉਹ ਨਹੀਂ ਲੈ ਕੇ ਬੈਠੇ ਰਹੀਦਾ ਹੋਈਦਾ,
ਮੈਨੂੰ ਤਾਂ ਭੁੱਲਦੀਆਂ ਨਹੀਂ ਉਹ।
ਭੁਲਾ ਦੇਈਦੀਆਂ ਹੋਈਦੀਆਂ ਵਾ ਨਾ, ਫੇਰ ਹੀ ਘਰ ਚੱਲਦੇ ਆ, ਏਦਾਂ ਨਹੀਂ ਚੱਲਦੇ ਹੈਗੇ।
ਤਾਇਆ ਜੀ ਘਰ ਨੂੰ ਆਏ ਹੋ ਮਾੜਾ ਜਿਹਾ।
ਜੇ ਉਹ ਸੱਸ ਸਹੁਰਾ ਸੀ ਤੇ ਉਹ ਵੀ ਆਪਣੇ ਵੱਲ ਕਰਕੇ ਰੱਖੇ, ਤੇ ਕੀ ਬਣਾ ਲਿਆ?
ਠੀਕ।
ਮੈਂ ਮਗਰੋਂ ਲਾ ਕੇ ਸਭ ਕੁਝ ਬਣਾ ਹੀ ਲਿਆ ਨਾ।
ਚਲੋ ਕੋਈ ਗੱਲ ਨਹੀਂ, ਆਉਂਦੇ ਆ ਨਾ ਤੇ ਲੱਗ ਜਾਂਦਾ ਵਾ ਪਤਾ ਵੀ ਕੀ ਕੁਝ ਹੋਇਆ ਵਾ।
ਕੋਈ ਨਹੀਂ ਲਵਲੀ ਪੁੱਤ, ਅਸੀਂ ਆ ਗਏ ਫਿਰ। ਹਾਂ ਠੀਕ ਆ, ਠੀਕ ਆ।
ਕੀ ਕਹਿਣ ਡਿਆ ਵਾ?
ਲਵਲੀ ਕਹਿੰਦਾ ਘਰ ਆਓ ਤਾਇਆ ਜੀ।
ਘਰ ਆਓ, ਉਹਨੇ ਪਵਾੜਾ ਪਾਇਆ ਹੋਣਾ ਵਾ।
ਚੱਲ ਜਾਣਾ ਤਾਂ ਹੁਣ ਪੈਣਾ ਹੀ ਆ।
ਲਿਆਓ ਮੈਂ ਮੁਖਤਿਆਰ ਨੂੰ ਫੋਨ ਕਰਾਂ ਵੀ ਤੁਰਿਆ ਘਰੋਂ ਕਿ ਨਹੀਂ, ਜੇ ਤੁਰ ਪਿਆ ਤਾਂ ਸਿੱਧਾ ਉੱਧਰ ਹੀ ਆ ਜੀ।
ਚੱਲ ਕਹਿ ਉਹਨੂੰ ਫਿਰ।
ਹੈਲੋ, ਹਾਂਜੀ ਵੀਰ ਜੀ, ਕਿੱਥੇ ਜੇ? ਆਉਣ ਡਏ ਜੇ? ਚੱਲ ਆ ਜਾਓ ਫਿਰ, ਸਿੱਧਾ ਲਵਲੀ ਕੇ ਘਰ ਹੀ ਆ ਜਿਓ। ਚੰਗਾ। ਮੈਨੂੰ ਤੇ ਸ਼ਰਮ ਮਾਰਨ ਡਈ ਆ, ਪ੍ਰਾਹੁਣਾ ਆਇਆ, ਉਹਦਾ ਤਾਂ ਸੁਭਾਅ ਅੱਗੇ ਹੀ ਉਦਾਂ ਦਾ ਵਾ।
ਚੰਗਾ ਭਲਾ ਕੰਮ।
ਇਹਨੇ ਬੁੱਢੀ ਨੇ ਨਾ ਸਾਡਾ ਜਲੂਸ ਕੱਢ ਛੱਡਣਾ ਵਾ, ਕਿਤੇ ਜਾਣ ਜੋਗੇ ਨਹੀਂ ਛੱਡਣਾ ਸਾਨੂੰ।
ਨਵਾਂ ਸਿਆਪਾ ਪਾ ਕੇ ਰੱਖਤਾ।
ਜੇ ਧੀਆਂ ਆਪਣੇ ਘਰ ਸੌਖੀਆਂ ਰਹਿੰਦੀਆਂ ਤੇ ਤੈਨੂੰ ਪੀੜ ਹੁੰਦੀ ਸੀ? ਜੇ ਰੁਪਿੰਦਰ ਵੀ ਕਰਾਉਂਦੀ ਸੀ ਤੇ ਫਿਰ ਕੀ ਆ? ਅਕਸਰ ਇੱਥੇ ਨਾ ਹੁੰਦਾ ਤਾਂ ਹੋਰ ਕਿਤੇ ਹੀ ਕਰਦੇ, ਘਰੇ ਥੋੜਾ ਬਿਠਾ ਰੱਖਣੀਆਂ ਸੀ।
ਹੁਣ ਏਦਾਂ ਕਰੀਏ, ਜਿੰਨੀ ਛੇਤੀ ਹੁੰਦਾ ਨਾ ਕੰਮ ਮੁਕਾ ਦਈਏ।
ਕੰਮ ਤੇ ਮੁੱਕਾ, ਹੁਣ ਤਰੀਕ ਤੇ ਰੱਖੀ ਆ, ਤਰੀਕ ਤੋਂ ਪਹਿਲਾਂ ਕਿੱਦਾਂ ਕਰ ਦੋਗੇ? ਕੋਈ ਗੱਲ ਨਹੀਂ, ਹੋਊ ਗੱਲ ਸਿੱਧੀ ਤਾਂ ਹੋ ਜੇ ਫਿਰ, ਕੋਈ ਗੱਲ ਨਹੀਂ, ਵੇਖੀ ਜਾਊਗੀ। ਮੈਂ ਸੱਚਾਈ ਸਾਰੀ ਦੱਸ ਦੇਣੀ ਆ, ਰਿਸ਼ਤਾ ਹੁੰਦਾ ਤਾਂ ਹੋਵੇ, ਨਹੀਂ ਹੁੰਦਾ ਤੇ ਬੇਸ਼ੱਕ ਨਾ ਹੋਵੇ। ਤੇ ਮੈਂ ਮਾਰਦੀ ਸੰਦੀਪ ਨੂੰ ਵੀ ਆਵਾਜ਼ ਤੇ ਉਹਨਾਂ ਨਾਲ।
ਮਾਰੋ ਉਹਨੂੰ ਪ੍ਰਾਹੁਣੇ ਨੂੰ ਆਵਾਜ਼ ਮਾਰ ਲੈਣਾ।
ਸੰਦੀਪ, ਆ ਦਲਜੀਤ ਨੂੰ ਨਾਲ ਲੈ ਕੇ ਆਉਰਾ ਪੁੱਤ।
ਆ ਗਈ ਮੰਮੀ। ਕੀ ਗੱਲ ਹੋਈ ਮੰਮੀ?
ਗੱਲ ਕੀ ਹੋਣੀ ਆ, ਲਵਲੀ ਦਾ ਫੋਨ ਆਇਆ ਸੀ, ਕਹਿਣ ਡਿਆ ਸੀ ਘਰ ਨੂੰ ਆਓ।
ਕੀ ਕਹਿੰਦੇ? ਘਰ ਨੂੰ ਆਓ? ਕੀ ਗੱਲ ਹੋ ਗਈ ਹੁਣ?
ਕੀ ਪਤਾ,
ਓਏ ਉਹ ਰਿਸ਼ਤੇ ਬਾਰੇ ਡਏ ਆ ਗੱਲ ਕਰਨ, ਕਿਤੇ ਲੜਾਈ ਪਾਈ ਉਹਦੀ ਲਵਲੀ।
ਚੱਲ ਆਓ ਚੱਲੀਏ,
ਕੋਈ ਸਿਆਪਾ ਪਾਇਆ ਹੋਣਾ
ਆਹੋ ਚਲਾਓ ਚੱਲੀਏ ਯਾਰ ਤੂੰ।
ਜੋ ਹੋਊ ਨਾ ਤੇ ਵੇਖੀ ਜਾਊ ਫਿਰ।
ਆਜੋ, ਕੋਈ ਗੱਲ ਨਹੀਂ, ਗੱਲ ਕਰ ਲੈਂਦੇ ਫਿਰ ਕੀ।
ਆ ਬੰਬ ਸੁੱਟਦੇ ਲੱਗੀ ਸਾਡੇ ਉੱਤੇ।
ਰੁਪਿੰਦਰ ਜਾ ਮੰਜਾ ਡਾ ਦੇ।
ਹੋਰ ਰਜਿੰਦਰ ਕੀ ਹਾਲ?
ਠੀਕ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਆਏ।
ਆ ਲਿਆ ਮੰਜਾ।
ਸਤਿ ਸ਼੍ਰੀ ਅਕਾਲ ਭੈਣ ਜੀ।
ਲਵਲੀ ਡਿਆ ਸੀ ਫੋਨ ਕਰਨ ਤੇ ਮੈਂ ਸੁਣੀ ਉਹਨੇ ਗੱਲ।
ਮੇਰੀ ਗੱਲ ਸੁਣੋ, ਤੁਸੀਂ ਹੁਣ ਸਾਰੇ ਜਾਣੇ ਇਕੱਠੇ ਹੋਏ ਹੋ, ਹੁਣ ਗੱਲ ਦੱਸੋ ਕੀ ਹੋਈ ਹੈ? ਦੱਸੋ ਭੈਣ ਜੀ, ਕੀ ਮਾੜਾ ਕਰਤਾ ਉਹਨਾਂ ਨੇ ਤੁਹਾਡਾ?
ਨਹੀਂ ਦਲਜਿੰਦਰ, ਤੈਨੂੰ ਭੁਲੇਖਾ ਆ? ਕੀ ਨਹੀਂ ਕਰਦੇ ਰਹੇ ਪਹਿਲਾਂ ਮੇਰੇ ਨਾਲ? ਘੱਟ ਕੀਤੀ ਇਹਨਾਂ ਨੇ?
ਚਲੋ ਕੋਈ ਨਹੀਂ, ਤੁਸੀਂ ਹੁਣ ਖੁੱਲ ਕੇ ਦੱਸੋ ਨਾ ਵੀ ਕੀਤਾ ਕੀ ਹੈ ਉਹਨਾਂ ਨੇ, ਉਹਨਾਂ ਨੂੰ ਵੀ ਪਤਾ ਹੋਊਗਾ ਵੀ ਅਸੀਂ ਕੀ ਮਾੜਾ ਕੀਤਾ ਵਾ।
ਨਹੀਂ, ਜੋ ਵੀ ਹਿੱਸਾ ਠੇਕਾ ਸੀ ਘਰ ਦਾ ਸਾਰਾ ਤੇ ਲੈ ਕੇ ਇਹ ਬੈਠੇ ਸੀ। ਆਪਣੇ ਸਿਰ ਤੇ ਮੁੜ ਕੇ ਮੈਂ ਘਰ ਬਣਾਇਆ ਆ, ਪੈਰ ਮੇਰੇ ਲੱਗਣ ਨਹੀਂ ਦਿੰਦੀ ਇਹ।
ਦੱਸੋ ਭੈਣ ਜੀ।
ਭੈਣ ਜੀ ਨੇ ਕੀ ਦੱਸਣਾ ਵਾ, ਮੈਂ ਦੱਸਣਾ ਵਾ।
ਦੱਸੋ ਭਾਜੀ।
ਪੈਲੀ ਅਸੀਂ ਵੰਡੀ ਦੋਵਾਂ ਭਰਾਵਾਂ ਨੇ ਕਿ ਇਹਨੇ ਵੰਡੀ ਆ? ਬਰਾਬਰ ਦੀ ਵੰਡੀ ਆ। ਇਹ ਐਵੇਂ ਗੱਲਾਂ ਮਾਰੀ ਜਾਂਦੀ ਆ।
ਨਾਲੇ ਭੈਣ ਜੀ ਮੇਰੀ ਸੁਣੋ ਗੱਲ, ਇਹ ਕਹਿਣ ਡਏ ਆ ਵੀ ਹਿੱਸਾ ਠੇਕਾ ਜਿਹੜਾ ਸਾਰਾ ਤੁਸੀਂ ਰੱਖਦੇ ਸੀ, ਜੇ ਅਸੀਂ ਰੱਖਦੇ ਹੁੰਦੇ ਅਸੀਂ ਆਪਣਾ ਘਰ ਕੁੱਲਾ ਨਾ ਬਣਾਉਂਦੇ? ਅਸੀਂ ਤਾਂ ਸਾਂਝੇ ਘਰ ਵਿੱਚ ਹੀ ਮਰ ਗਏ ਵੀ ਫਲਾਣੇ ਥਾਂ ਜ਼ਮੀਨ ਮਿਲਣ ਡਈ ਆ ਤਾਂ ਉਹ ਲੈ ਲਈਏ, ਫਲਾਣੇ ਥਾਂ ਮਿਲਣ ਡਈ ਆ ਤਾਂ ਉਹ ਲੈ ਲਈਏ। ਉਹ ਵੀ ਅਸੀਂ ਅੱਧ ਹੀ ਲਿਆ, ਸਾਨੂੰ ਵੱਧ ਤੇ ਨਹੀਂ ਦੇਤੀ। ਤਾਂ ਅੱਜ ਏਦਾਂ ਦੀਆਂ ਗੱਲਾਂ ਡਏ ਆ ਇਹ ਕਰਨ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਭਾਬੀ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਅਸੀਂ ਭਾਜੀ ਇੱਧਰ ਆ।
ਆ ਜਾਓ।
ਲਵਲੀ, ਕੀ ਗੱਲ ਹੋ ਗਈ? ਅਚਾਨਚੱਕ ਹੀ ਫੋਨ ਕਰਕੇ ਸਾਰਿਆਂ ਨੂੰ ਸੱਦ ਲਿਆ ਇੱਥੇ ਹੀ।
ਉਹ ਮਾਮਾ ਜੀ, ਗੱਲ ਕੀ ਹੋਣੀ ਆ, ਜਿਹੜੀ ਗੱਲ ਦਾ ਡਰ ਸੀ ਨਾ, ਉਹੀ ਹੋ ਗਈ ਆ। ਮੰਮੀ ਨੂੰ ਸਾਰੀ ਗੱਲ ਦਾ ਪਤਾ ਲੱਗ ਗਿਆ ਸੀ ਕਿ ਰਿਸ਼ਤਾ ਕਰਾਉਣ ਡੇ ਆ ਇਹ, ਤੇ ਹੁਣ ਕਹਿਣ ਡੇ ਆ ਵੀ ਰਿਸ਼ਤਾ ਨਹੀਂ ਹੋਣ ਦੇਣਾ ਉੱਥੇ, ਤਾਂ ਕਰਕੇ ਸਾਰੇ ਜਣੇ ਬੈਠੇ ਆ।
ਭੈਣ ਜੀ, ਐਡੀ ਕਿਹੜੀ ਗੱਲ ਹੋ ਗਈ ਆ? ਜੇ ਕੁੜੀ ਦਾ ਚੰਗੇ ਘਰ ਰਿਸ਼ਤਾ ਹੋ ਜਾਏਗਾ, ਚੰਗੇ ਘਰ ਚਲ ਜੇਗੀ, ਤੇ ਇਹਦੇ ਵਿੱਚ ਕੀ ਮਾੜਾ ਹੋ ਜਾਊਗਾ?
ਮੇਰਾ ਫੈਸਲਾ ਨਾ ਅਟਲ ਆ, ਮੈਂ ਇਹ ਰਿਸ਼ਤਾ ਨਹੀਂ ਗਾ ਹੋਣ ਦੇਣਾ, ਤੁਸੀਂ ਮੰਨੋ ਭਾਵੇਂ ਨਾ ਮੰਨੋ। ਜਦੋਂ ਮੈਂ ਕਿਹਾ ਸੀ ਰੁਪਿੰਦਰ ਨੂੰ ਵੀ ਤੂੰ ਮੈਨੂੰ ਦੱਸ ਸੱਚ ਕੀ ਆ, ਉਹਨੇ ਨਹੀਂ ਦੱਸਿਆ, ਤੇ ਜੇ ਮੈਂ ਇੱਧਰ ਗਈ ਹਾਂ ਤੇ ਇਹਨਾਂ ਨੇ ਦੱਸਿਆ, ਮੁੜ ਕੇ ਆਪਣੀਆਂ ਗੱਲਾਂ ਵਿੱਚ ਲੈ ਕੇ ਨੌ ਮੇਰੀ ਕੋਲ ਤਾਂ ਆਪਣਾ ਕੰਮ ਕਢਵਾ ਲਿਆ ਇਹਨਾਂ ਨੇ।
ਇਹਦੇ ਵਿੱਚ ਕੰਮ ਕਢਵਾਉਣ ਵਾਲੀ ਕਿਹੜੀ ਗੱਲ ਵਾ ਭੈਣ ਜੀ? ਭੈਣ ਭਰਾ ਹੀ ਸਾਥ ਦਿੰਦੇ ਹੁੰਦੇ ਆ। ਜੇ ਤੁਸੀਂ ਉਹਨਾਂ ਦਾ ਸਾਥ ਨਹੀਂ ਦੇਣਾ ਤੇ ਹੋਰ ਕਿਹਨੇ ਦੇਣਾ ਵਾ ਭਲਾ?
ਦਲਜਿੰਦਰ, ਗੱਲ ਇਸ ਦਾ ਗੁੱਸਾ ਆ ਮੈਨੂੰ ਵੀ ਜਦੋਂ ਇਹਨਾਂ ਨੇ ਸੱਚ ਦੱਸਿਆ ਹੀ ਨਹੀਂ, ਘਰ 'ਚ ਇਹਨਾਂ ਨੇ ਦੱਸਿਆ ਤੇ ਬਾਹਰੋਂ ਉਹਨਾਂ ਨੇ ਦੱਸਿਆ।
ਉਹਨਾਂ ਨੇ ਨਾ ਤੁਹਾਡੇ ਕੋਲ ਡਰਦਿਆਂ ਨੇ ਸੱਚ ਨਹੀਂ ਦੱਸਿਆ। ਉਹਨਾਂ ਨੂੰ ਪਤਾ ਸੀਗਾ ਵੀ ਇਹੋ ਕੋਈ ਹੋਣਾ ਵਾ ਜੋ ਅੱਜ ਹੋਣ ਡਿਆ ਵਾ, ਤੇ ਭਾਜੀ ਨੂੰ ਤੇ ਸਾਰੀ ਗੱਲ ਦਾ ਪਤਾ ਸੀ ਨਾ।
ਨਹੀਂ, ਮੈਂ ਇਹਨਾਂ ਵਾਸਤੇ ਕਿੱਡੀ ਬੰਦੂਕ ਕੱਸੀ।
ਭੈਣ ਜੀ, ਮੇਰੀ ਸੁਣੋ ਗੱਲ, ਜੇ ਸਾਡਾ ਪੁੱਤ ਨੀ ਗਾ ਹੈਗਾ, ਮੈਂ ਲਵਲੀ ਨਾਲ ਕਦੀ ਦੂਜ ਨਹੀਂ ਕੀਤੀ, ਪੁੱਤ ਹੀ ਸਮਝਿਆ ਇਹਨੂੰ, ਤੇ ਇਹ ਵੀ ਜੋਤ ਨੂੰ ਤੇ ਸੰਦੀਪ ਨੂੰ ਭੈਣਾਂ ਹੀ ਸਮਝਦਾ ਵਾ, ਤਾਂ ਕਰਕੇ ਰਿਸ਼ਤਾ ਕਰਵਾਉਣ ਵਿੱਚ ਨਾ ਪੈ ਲਈ ਇਹਨੇ, ਤੇ ਇਹਦੇ ਵਿੱਚ ਗਲਤੀ ਕੀ ਕੀਤਾ ਉਹਨੇ?
ਨਾਲੇ ਭਾਜੀ ਹੁਣਾਂ ਨੂੰ ਸਾਰਾ ਪਤਾ ਹੀ ਆ, ਰਜਿੰਦਰ ਨੂੰ ਸਾਰੀ ਸਲਾਹ ਕਰਕੇ ਫੇਰ ਇਹੀ ਕੰਮ ਕੀਤਾ ਸ਼ੁਰੂ। ਤੂੰ-
ਗੱਲ ਤੇ ਮੈਨੂੰ ਇਸ ਦਾ ਗੁੱਸਾ ਆ ਕਿ ਤੁਸੀਂ ਨਾ ਮੇਰੇ ਨੌ ਪੁੱਤ ਨੂੰ ਅੱਡ ਕਰਨ ਤੱਕ ਨਾ ਕੋਈ ਕਸਰ ਨਹੀਂ ਛੱਡੀ ਵੀ ਇਹਨਾਂ ਦੇ ਘਰ ਇੱਕ ਪੱਤ ਪਵੇ।
ਭੈਣ ਜੀ, ਅਸੀਂ ਤੇ-
ਤੁਸੀਂ ਉਹਨਾਂ ਨੂੰ ਮਾਰੋ ਆਵਾਜ਼ ਵੀ ਕਿਹੜੇ ਵੇਲੇ ਅਸੀਂ ਕਿਹਾ ਵੀ ਤੁਸੀਂ ਅੱਡ ਹੋ। ਜੇ ਉਹ ਸਾਡੀ ਕੁੜੀ ਦਾ ਡੈ ਪਿਆ ਰਿਸ਼ਤਾ ਕਰਾਉਣ ਤਾਂ ਮਤਲਬ ਇਹਦਾ ਵੀ ਅਸੀਂ ਅੱਡ ਕਹਿ ਤਾ ਵੀ ਅੱਡ ਹੋ ਜਾਊ ਘਰ ਆਪਣੇ।
ਨਹੀਂ, ਤੁਹਾਡੇ ਕੋਲ ਜਰਿਆ ਨਹੀਂ ਨਾ ਗਿਆ।
ਭੈਣ ਜੀ, ਮੇਰੀ ਸੁਣੋ ਗੱਲ, ਸਾਨੂੰ ਤੁਹਾਡੇ ਘਰ ਦਾ ਕੋਈ ਪਤਾ ਨਹੀਂ ਵੀ ਤੁਹਾਡੇ ਘਰ ਵਿੱਚ ਕੀ ਚੱਲਣ ਡਿਆ ਵਾ। ਗੱਲ ਤੇ ਆ ਰਿਸ਼ਤੇ ਦੀ। ਹਾਂ, ਕਰਵਾਇਆ ਵਾ ਲਵਲੀ ਨੇ ਤੇ ਪਿੰਦਰ ਨੇ।
ਮੰਮੀ, ਹੁਣ ਅਸੀਂ ਰਿਸ਼ਤਾ ਨਹੀਂਗਾ ਉਹ ਤੜਾਉਣਾ, ਠੀਕ ਆ ਨਾ? ਉਹ ਰਿਸ਼ਤਾ ਹੁਣ ਹੋ ਕੇ ਰਹਿਣਾ ਵਾ।
ਵੇ ਤੁਸੀਂ ਸਾਰਾ ਟੱਬਰ ਰਲੇ ਜੇ ਆ ਵੀ ਹੁਣ ਆਣ ਕੇ ਹੀ ਦੱਸਣ ਡਏ ਆ, ਉੱਥੇ ਘਰ ਕਿਉਂ ਨਹੀਂ ਬੋਲੇ? ਤੇ ਜੇ ਇਸ ਗੱਲ ਤੇ ਆਏ ਜੇ ਨਾ ਤੁਸੀਂ ਰਿਸ਼ਤਾ ਸਾਰਾ ਇਕੱਠੇ ਕਰ ਲਿਆ ਆ ਤੇ ਮੇਰੀ ਕਿਤੇ ਬੇਇੱਜ਼ਤੀ, ਤੇ ਸਾਂਭੋ ਆਪਣਾ ਘਰ ਤੇ ਕਰੋ ਵਿਆਹ, ਮੈਂ ਨਹੀਂ ਰਹਿਣਾ ਇਸ ਘਰ 'ਚ।
ਭੈਣ ਜੀ, ਇਦਾਂ ਨਹੀਂ ਕਰੀਦਾ ਹੋਈਦਾ, ਠੀਕ ਆ ਨਾ? ਚੁੱਪ ਕਰਕੇ ਨਾ ਉਹਨਾਂ ਦੇ ਨਾਲ ਹੋ ਕੇ ਤੁਰ ਕੇ ਤੇ ਸਾਰੇ ਕੰਮ ਕਰਾਓ ਤੁਸੀਂ।
ਨਹੀਂ ਤਾਂ ਜਿੱਦਾਂ ਤੂੰ ਕੀ ਚਾਹੁੰਦੀ ਆ ਵੀ ਮੈਂ ਆਪਣੀ ਇੰਨੀ ਬੇਇੱਜ਼ਤੀ ਕਰਾ ਕੇ ਫਿਰ ਇਹਨਾਂ ਨਾਲ ਤੁਰਾਂ?
ਕਿਤੇ ਨਹੀਂ ਬੇਇੱਜ਼ਤੀ ਹੋ ਗਈ ਤੁਹਾਡੀ।
ਮੰਮੀ, ਸਾਰਾ ਆਪਣਾ ਪਰਿਵਾਰ ਹੀ ਬੈਠਾ ਵਾ, ਇਹ ਚ ਬੇਇੱਜ਼ਤੀ ਵਾਲੀ ਕਿਹੜੀ ਗੱਲ ਵਾ?
ਨਹੀਂ, ਉਦੋਂ ਤੁਸੀਂ ਸਾਰਾ ਟੱਬਰ ਰਲ ਕੇ ਚੋਰੀਆਂ ਕਮਾਉਂਦੇ ਰਹੇ ਜੇ ਤੇ ਹੁਣ ਡੇ ਜੇ ਬਕਣ ਤੁਸੀਂ।
ਚਲੋ ਕੋਈ ਨਹੀਂ, ਹੁਣ ਉਹਨਾਂ ਨੇ ਦੱਸ ਤੇ ਦਿੱਤਾ ਵਾ ਨਾ, ਐਵੇਂ ਗੱਲ ਨੂੰ ਵਧਾਈ ਨਾ ਜਾਓ।
ਇਹ ਤੇ ਗੱਲ ਹੁਣ ਵਧੂਗੀ, ਇਹ ਘਟੂਗੀ ਨਹੀਂ।
ਇਦਾਂ ਨਹੀਂ ਕਰੀਦਾ ਹੋਈਦਾ। ਉਹਨਾਂ ਦੀ ਕੁੜੀ ਦਾ ਰਿਸ਼ਤਾ ਹੋਣ ਦੋ ਚੁੱਪ ਕਰਕੇ।
ਭੈਣ ਜੀ, ਤੁਹਾਡੇ ਤੋਂ ਡਰਦਿਆਂ ਨੇ ਨਾ ਇਹਨਾਂ ਨੇ ਮੇਰੇ ਕੋਲੋਂ ਵੀ ਝੂਠ ਬੁਲਵਾਇਆ, ਕਿਉਂਕਿ ਤੁਹਾਡੇ ਘਰ ਲੜਾਈ ਨਾ ਪਵੇ। ਅਸੀਂ ਵੀ ਝੂਠ ਬੋਲਿਆ ਕਿ ਰਿਸ਼ਤਾ ਅਸੀਂ ਕਰਾਉਣ ਦੇ ਦੇ ਆ।
ਜੇ ਲਵਲੀ ਹੁਣੇ ਭਾਜੀ ਨਾਲ ਗੱਲ ਕਰ ਸਕਦੇ ਸੀ ਤਾਂ ਉਹ ਤੁਹਾਨੂੰ ਵੀ ਤਾਂ ਦੱਸ ਸਕਦੇ ਸੀ ਨਾ। ਜੇ ਤੁਸੀਂ ਰੋਕਦੇ ਸੀ ਤਾਂ ਉਹਨਾਂ ਤਾਂ ਹੀ ਤੁਹਾਡੇ ਤੋਂ ਉਹਲਾ ਰੱਖਿਆ।
ਜਿਹੜੀ ਗੱਲ ਤੋਂ ਇਹ ਡਰਦੇ ਸੀ ਉਹੀ ਕੰਮ ਹੋ ਗਿਆ। ਲੜਾਈ ਤੇ ਫਿਰ ਤੁਸੀਂ ਪਾ ਹੀ ਲਈ ਘਰ 'ਚ। ਤੇ ਫਿਰ ਕੀ ਹੋ ਗਿਆ ਭੈਣ ਜੀ ਜੇ ਲਵਲੀ ਰਿਸ਼ਤਾ ਕਰਾਉਣ ਡਿਆ? ਇਹਦੀਆਂ ਵੀ ਤੇ ਭੈਣਾਂ ਹੀ ਆ ਉਹ।
ਚੱਲ ਜੋ ਪਿੱਛੇ ਹੋ ਗਿਆ ਉਹ ਹੋ ਗਿਆ, ਹੁਣ ਅੱਗੇ ਜੇ ਕੁੜੀ ਚੰਗੇ ਘਰ ਜਾਣ ਰਹੀ ਹੈ, ਤੁਸੀਂ ਸਾਥ ਦਿਓ, ਰਲ ਮਿਲ ਕੇ ਵਿਆਹ ਕਰੋ ਚੰਗਾ, ਤੇ ਸਾਰੇ ਕੰਮ ਸਹੀ ਹੋ ਜਾਣੇ। ਪਿਛਲੀਆਂ ਗੱਲਾਂ ਲੈ ਕੇ ਬੈਠੋਗੇ ਤਾਂ ਫਿਰ ਤਾਂ ਕੋਈ ਹੱਲ ਹੈ ਨਹੀਂ।
ਪਰਨੀਤ, ਇਹਨੇ ਬੜਾ ਚੰਗਾ ਕੰਮ ਕੀਤਾ ਮੇਰੇ ਨਾਲ, ਸਾਰੀ ਉਮਰ ਮੇਰੇ ਨਾਲ ਖਾਰ ਖਾਂਦੀ ਰਹੀ ਹੈ। ਮੈਂ ਉਹ ਦਿਨ ਕਿੱਦਾਂ ਭੁਲਾ ਦਾਂ?
ਭੈਣ ਜੀ, ਦੱਸੋ ਤਾਂ ਸਹੀ ਵੀ ਉਹਨਾਂ ਨੇ ਕੀਤਾ ਕੀ ਆ? ਤੁਸੀਂ ਇੱਕੋ ਗੱਲ ਹੀ ਕਰੀ ਜਾਂਦੇ ਜੇ ਬਾਰ-ਬਾਰ ਵੀ ਇਹਨਾਂ ਨੇ ਚੰਗਾ ਨਹੀਂ ਕੀਤਾ ਮੇਰੇ ਨਾਲ।
ਭੈਣ ਜੀ ਦੱਸੋ।
ਜੇ ਤੂੰ ਵੀ ਪੁੱਛਣੋਂ ਨਹੀਂ ਨਾ ਹਟਣਾ ਤੇ ਬਸ ਇੱਕੋ ਗੱਲ ਆ, ਮੈਨੂੰ ਨਹੀਂ ਚੰਗੇ ਲੱਗਦੇ।
ਇਹ ਕਿੱਦਾਂ ਦੀ ਗੱਲ ਹੋਈ ਭਲਾ ਵੀ ਚੰਗੇ ਨਹੀਂ ਲੱਗਦੇ? ਕਿਹੜੀ ਗੱਲੋਂ ਨਹੀਂ ਚੰਗੇ ਲੱਗਦੇ?
ਹੁਣ ਤੇ ਚੰਗੇ ਮਾੜੇ ਵਾਲੀ ਕੋਈ ਗੱਲ ਹੀ ਨਹੀਂ ਰਹਿ ਗਈ। ਤੁਸੀਂ ਆਪਣੇ ਘਰ ਜੇ ਤੇ ਅਸੀਂ ਆਪਣੇ ਘਰ ਆ।
ਤਾਂ ਵੀ ਦਖਲਅੰਦਾਜ਼ੀ ਦੇ ਕੇ ਨਾ ਤੇ ਘਰ ਮੇਰਾ ਪੁੱਟਣ ਦਾ ਕਸਰ ਨਹੀਂ ਛੱਡੀ ਤੂੰ।
ਮੈਂ ਕੋਈ ਦਖਲਅੰਦਾਜ਼ੀ ਨਹੀਂ ਦਿੱਤੀ। ਲਵਲੀ ਨੇ ਆਪਣੀਆਂ ਭੈਣਾਂ ਸਮਝਿਆ, ਤੁਸੀਂ ਤਾਂ ਧੀਆਂ ਕਦੀ ਉਹਨਾਂ ਨੂੰ ਸਮਝਿਆ ਹੀ ਨਹੀਂ ਵੀ ਜੇ ਮੇਰੀ ਧੀ ਨਹੀਂ ਹੈਗੀ ਤਾਂ ਉਹ ਮੇਰੀਆਂ ਧੀਆਂ ਵਾ। ਉਹ ਤੁਹਾਡੇ ਨਾਲੋਂ ਕਿੰਨਾ ਨਿੱਕਾ ਵਾ, ਫੇਰ ਵੀ ਉਹਦਾ ਦਿਮਾਗ ਕੰਮ ਕਰਦਾ ਵਾ ਵੀ ਮੇਰੀਆਂ ਭੈਣਾਂ ਵਾ।
ਮੇਰਾ ਹੀ ਆ, ਮੇਰਾ ਹੀ ਰਹਿਣਾ ਆ, ਤੇਰਾ ਨਹੀਂ ਉਹਨੇ ਬਣ ਜਾਣਾ।
ਉਹ ਤਾਂ ਮੈਂ ਸਮਝਦੀ ਆ, ਤੁਹਾਡਾ ਹੀ ਰਹਿਣਾ ਵਾ।
ਭੈਣ ਜੀ, ਨਾ ਇਦਾਂ ਕਰੋ ਤੁਸੀਂ ਤੁਸੀਂ ਗੱਲ ਨੂੰ ਵਧਾਓ ਨਾ।
ਰਜਿੰਦਰ ਯਾਰ ਸਮਝਾ, ਕਿਹੜੇ ਕੰਮਾਂ 'ਚ ਪਏ ਜੇ?
ਸਮਝਾਉਣਾ ਕੀ ਆ, ਜੇ ਨਹੀਂ ਨਾ ਸਮਝਦੇ ਹੈਗੇ ਤੇ ਮੈਂ ਪਿੰਡ ਫੋਨ ਕਰਦੀ ਆ, ਆਪੇ ਮੰਮੀ ਡੈਡੀ ਆ ਕੇ ਤੇ ਫੇਰ ਸਮਝਾਉਂਦੇ ਆ।
ਚਾਚੀ ਜੀ, ਮੇਰੀ ਸੁਣੋ ਗੱਲ। ਮੈਂ ਸੰਦੀਪ ਨੂੰ ਬਥੇਰਾ ਤੰਗ ਕਰਦਾ ਰਿਹਾ ਵਾਂ, ਪਰ ਉਹਨਾਂ ਕਦੀ ਨਾ ਇੱਕ ਫੋਨ ਕਰਕੇ ਦੱਸਿਆ ਨਹੀਂ ਆ ਕਿ ਆਹ ਕੰਮ ਹੁੰਦਾ ਵਾ। ਮੈਂ ਹੁਣੇ ਬਥੇਰੀਆਂ ਗੱਲਾਂ ਕੀਤੀਆਂ ਇੱਥੇ, ਪਰ ਇੱਕ ਵਾਰੀ ਬੋਲੇ ਨਹੀਂ ਇਹ ਕਿਤੇ। ਇੰਨੇ ਚੰਗੇ ਆ ਇਹ। ਤੇ ਮੇਰੀ ਸੁਣੋ ਗੱਲ, ਤੁਸੀਂ ਰਿਸ਼ਤਾ ਹੋਣ ਦਿਓ। ਚਾਚੀ ਜੀ, ਮੈਂ ਇੱਥੇ ਆਉਣਾ ਨਹੀਂ ਚਾਹੁੰਦਾ, ਮੈਂ ਫੇਰ ਵੀ ਇੱਥੇ ਆਇਆ ਵਾਂ। ਮੈਂ ਇਹਨਾਂ ਨੂੰ ਕਹਿੰਦਾ ਰਿਹਾ ਵਾਂ ਤੁਹਾਡਾ ਘਰ ਨਹੀਂ ਹੈ ਚੰਗਾ, ਪਰ ਇਹ ਕੁੜੀ ਦੇ ਵਿਆਹ ਦੀ ਗੱਲ ਵਾ, ਇਹ 'ਚ ਵਿਘਨ ਨਾ ਪੈਣ ਦਿਓ। ਨਾਲੇ ਇੱਕ ਗੱਲ ਹੋਰ, ਘਰ ਦਾ ਜਵਾਈ ਹੋਣ ਦੇ ਨਾਤੇ ਨਾ ਸਾਰਿਆਂ ਨੂੰ ਸੁਣ ਲਓ ਮੇਰੀ ਗੱਲ, ਇਹ ਰਿਸ਼ਤਾ ਮੈਂ ਸਿਰੇ ਚੜਾ ਕੇ ਹਟਣਾ ਵਾ, ਭਾਵੇਂ ਜੋ ਮਰਜ਼ੀ ਹੋ ਜੇ। ਸੰਦੀਪ, ਚੱਲ ਚੱਲੀਏ।
ਬਸ ਫੈਸਲਾ ਹੋ ਗਿਆ ਵਾ, ਇਹ ਰਿਸ਼ਤਾ ਹੁਣ ਕੁੜੀ ਦਾ ਨਾ ਉੱਥੇ ਹੀ ਹੋਣਾ ਵਾ। ਭੈਣ ਜੀ, ਤੁਹਾਡੇ ਕੋਲ ਜੋ ਹੁੰਦਾ ਵਾ ਨਾ ਕਰ ਲਓ, ਤੇ ਬਾਕੀ ਇਹ ਆ ਵੀ ਜੇ ਵਿਆਹ ਦੇ ਵਿੱਚ ਤੁਸੀਂ ਹੱਥ ਵਡਾਉਣਾ ਵਡਾਇਓ, ਜੇ ਨਹੀਂ ਆ ਤੇ ਫੇਰ ਤੁਹਾਡੀ ਮਰਜ਼ੀ ਆ।
ਚਲੋ ਰਮਨ।
ਆ ਜਾਓ ਵੀਰ ਜੀ, ਚੱਲੀਏ ਘਰ।
ਰਮਨ, ਲਿਆ ਫੇ ਚਾਹ।
ਹਾਂਜੀ ਹਾਂਜੀ, ਆ ਗਈ ਜੇ।
ਆ ਲਓ।
ਬਹਿ ਜਾ। ਮੈਂ ਹੈਂ ਹਾਂਜੀ ਦੱਸੋ।
ਮੈਂ ਨਾ ਤੁਹਾਡੇ ਨਾਲ ਗੱਲ ਕਰਨੀ ਸੀ ਇੱਕ। ਵੇਖ ਲਓ, ਭਰਜਾਈ ਤੁਹਾਡੀ ਨੇ ਨਾ ਕੋਈ ਕਸਰ ਨਹੀਂ ਛੱਡੀ ਰਿਸ਼ਤਾ ਤੜਵਾਉਣ ਵਾਸਤੇ, ਪਰ ਇਹ ਆ ਵੀ ਲਵਲੀ ਹੁਣੀ ਦੋਵੇਂ ਜੀ ਤੇ ਭਾਜੀ ਨੇ ਸਾਡਾ ਸਾਥ ਦਿੱਤਾ ਵਾ।
ਰਮਨ ਨੇ ਇੰਨਾ ਵੀ ਸਾਥ ਦਿੱਤਾ ਵਾ ਤੇ ਲਵਲੀ ਦੀ ਮਾਸੀ ਨੇ ਵੀ ਸਾਡੇ ਵੱਲ ਦੀ ਗੱਲ ਕੀਤੀ ਆ।
ਨਹੀਂ, ਉਹਨੇ ਵੀ ਨਾ ਜਿੰਨੀਆਂ ਗੱਲਾਂ ਕੀਤੀਆਂ ਖਰੀਆਂ ਹੀ ਕੀਤੀਆਂ ਵਾ, ਆਪਣੀ ਭੈਣ ਦਾ ਹੀ ਕਸੂਰ ਕੱਢਿਆ ਵਾ। ਹੈ ਉਹ ਸੱਚੀ ਆ, ਇਹਦਾ ਨਾ ਸ਼ੁਰੂ ਤੋਂ ਇਹੋ ਹਾਲ ਹੀ ਰਿਹਾ ਵਾ, ਤਾਂ ਹੀ ਉਹ ਸਮਝਾਉਣ ਡਈ ਸੀ ਵੀ ਜਾਂ ਤੇ ਮੇਰੇ ਆਖੇ ਸਮਝ ਆ, ਜੇ ਨਹੀਂ ਸਮਝਣਾ ਤੇ ਮੈਂ ਪਿੰਡ ਫੋਨ ਕਰਨਾ ਹੀ ਤੇ ਪੇਕਿਆਂ ਨੂੰ ਸੱਦਣਾ, ਮਾਂ ਪਿਓ ਆਉਣਗੇ ਨਾ ਤੇ ਤੇਰੀ ਬੇਇੱਜ਼ਤੀ ਕਰਕੇ ਜਾਣਗੇ। ਫੇਰ ਡਰੀ ਥੋੜਾ ਜਿਹਾ, ਨਹੀਂ ਤੇ ਉਹ ਤੇ ਵਾਰ ਨੂੰ ਤਲਵਾਰਾਂ ਮਾਰਦੀ ਸੀ।
ਮੈਨੂੰ ਤੇ ਸਮਝ ਨਹੀਂ ਆਉਂਦੀ, ਸਾਡਾ ਇੱਥੇ ਜਵਾਈ ਬੈਠਾ ਤੇ ਉਹਦੇ ਹੁੰਦਿਆਂ ਕਹਿੰਦੀ ਸਭ ਕੁਛ ਇਹ ਲੁੱਟ ਪੁੱਟ ਕੇ ਲੈ ਗਏ, ਮੈਨੂੰ ਕੀ ਦਿੱਤਾ ਸੀ? ਜੇ ਅਸੀਂ ਲੁੱਟਿਆ ਹੁੰਦਾ ਤਾਂ ਅਸੀਂ ਘਰ ਨਾ ਬਣਾਉਂਦੇ।
ਮੈਂ ਫਿਰ ਤਾਂ ਹੀ ਕਿਹਾ ਸੀ ਨਾ ਵੀ ਜੇ ਸਾਰਾ ਕੁਝ ਅਸੀਂ ਲੈ ਜਾਂਦੇ ਨਾ ਤਾਂ ਅਸੀਂ ਵੀ ਕਮਰੇ ਬਣਾ ਕੇ ਬੈਠੇ ਹੁੰਦੇ, ਐਦਾਂ ਖੁੱਲੇ ਮੈਦਾਨ ਨਾ ਬੈਠੇ ਹੁੰਦੇ। ਜਿਹੜੇ ਲੋਕ ਸਾਨੂੰ ਗੱਲਾਂ ਕਰਦੇ ਆ ਨਾ, ਉਹਨਾਂ ਦਾ ਮੂੰਹ ਬੰਦ ਹੋਇਆ ਹੁੰਦਾ।
ਸਾਂਭ ਕੇ ਸਭ ਕੁਛ ਆਪ ਤੇ ਗੱਲਾਂ ਸਾਨੂੰ ਕਰਦੀ ਆ। ਕਿਹੜੀ ਚੀਜ਼ ਨਹੀਂ ਉਹਦੇ ਘਰ।
Two one.
Daljit ਜਿੱਦਾਂ ਮਰਜ਼ੀ ਕਰਦਾ ਸੀਗਾ ਨਾ, ਕੱਲ ਸਾਰਿਆਂ ਦੇ ਵਿੱਚ ਬੈਠਿਆਂ ਉਹਨੇ ਦਬਕੇ ਨਾਲ ਕਿਹਾ ਵੀ ਕੁੜੀ ਦਾ ਵਿਆਹ ਵਾ, ਇਹ ਸਿਰੇ ਜਿੱਦਾਂ ਮਰਜ਼ੀ ਚਾੜਨਾ ਵਾ। ਫੇਰ ਇਹਦੇ ਪੱਲੇ ਕੀ ਰਿਹਾ ਤਾਈ ਦੇ? ਜੇ ਵੱਡੀ ਦਾ ਵਿਆਹ ਰੱਖਿਆ ਸੀ ਉਦੋਂ ਵੀ ਇਦਾਂ ਹੀ ਕਰਦੀ ਸੀ, ਕਦੀ ਉਹ ਕੰਧ ਤੇ ਚੜ ਕੇ ਵੇਖ ਵੀ ਇਹਨਾਂ ਦੇ ਘਰ ਕੌਣ ਆਇਆ ਤੇ ਕਦੀ ਉਹ ਕੰਧ ਤੇ ਚੜ ਕੇ ਵੇਖ। ਸਿਰਫ ਇੱਕ ਨਾ ਸਾਡੀ ਬਾਂਹ ਤੇ ਮਹਾਰਾਜ ਨੇ ਫੜੀ ਆ, ਨਹੀਂ ਤੇ ਇਹਨੇ ਤਾਂ ਕੋਈ ਕਸਰ ਉਦੋਂ ਵੀ ਨਹੀਂ ਛੱਡੀ, ਉਦੋਂ ਵੀ ਬਥੇਰਾ ਕੁਝ ਕਰਦੀ ਰਹੀ ਏ।
ਵੇਖ ਲਾ ਰਿਸ਼ਤੇਦਾਰਾਂ ਦੇ ਸਾਹਮਣੇ ਕਿੱਦਾਂ ਉੱਚੀ ਉੱਚੀ ਬੋਲਦੀ ਸੀ। ਉਹਨੇ ਤਾਂ ਸ਼ਰਮ ਨਹੀਂ ਕੀਤੀ ਵੀ ਇਹਨਾਂ ਦੇ ਰਿਸ਼ਤੇਦਾਰ ਕੀ ਆਖਣਗੇ ਉਹ।
ਉਹਦੀ ਉਹਦੀ ਸ਼ੁਰੂ ਤੋਂ ਆਦਤ ਇਦਾਂ ਦੀ ਆ, ਸਾਨੂੰ ਨੀਵੇਂ ਹੀ ਵਿਖਾਉਂਦੀ ਰਹੀ ਆ, ਸਾਰੀ ਉਮਰ ਇਹਦੀ ਇਦਾਂ ਹੀ ਲੰਘ ਜਾਣੀ ਆ। ਤੁਸੀਂ ਇੱਕ ਗੱਲ ਹੋਰ ਨਹੀਂ ਨੋਟ ਕੀਤੀ? ਜਦੋਂ ਮੈਂ ਕਿਹਾ ਸੀ ਨਾ ਵੀ ਲਵਲੀ ਮੇਰੇ ਪੁੱਤਾਂ ਵਰਗਾ ਵਾ, ਤਾਂ ਗਾੜੀਓਂ ਆਂਦੀ ਤੇਰਾ ਪੁੱਤ ਨਹੀਂ ਬਣ ਜਾਣਾ, ਉਹ ਮੇਰਾ ਹੀ ਰਹਿਣਾ ਵਾ। ਉਦੋਂ ਮੇਰਾ ਦਿਲ ਇੰਨਾ ਟੁੱਟਿਆ ਨਾ ਵੀ ਕਿੱਦਾਂ ਦੀਆਂ ਗੱਲਾਂ ਕਰਨ ਡਈ ਆ ਸਾਰਿਆਂ ਦੇ ਵਿੱਚ ਬੈਠਿਆਂ, ਇਹਨੂੰ ਮਾਸਾ ਵੀ ਲਹੁ ਲਿਹਾਜ਼ ਨਿਗਾ ਹੈਗਾ।
ਰਮਨ ਉਹਨੂੰ ਗੱਲ ਕਰਨ ਦੀ ਅਕਲ ਹੀ ਹੈ ਨਹੀਂ ਆ, ਨਹੀਂ ਤਾਂ ਕਹਿੰਦੀ ਕੋਈ ਗੱਲ ਨਹੀਂ, ਇਹ ਵੀ ਤਾਂ ਤੁਹਾਡਾ ਪੁੱਤ ਹੀ ਆ। ਕਿੱਦਾਂ ਪਾੜ ਪਾੜ ਮੂੰਹ ਗੱਲਾਂ ਕਰਦੀ ਸੀ ਉਹ।
ਮੈਂ ਸਗੋਂ ਕਿਹਾ ਵੀ ਉਹ ਆਪਣੀਆਂ ਭੈਣਾਂ ਸਮਝਦਾ ਵਾ, ਇਹੋ ਗੱਲ ਹੀ ਕਹਿਣੀ ਹੁੰਦੀ ਆ।
ਇਹੋ ਗੱਲ ਕਹਿਣੀ, ਹੋਰ ਕੀ ਕਹਿਣਾ ਸੀ।
ਜੇ ਉਹ ਨਿਆਣਾ ਕਰਦਾ ਵਾ ਕੁੜੀਆਂ ਦੇ ਨਾਲ ਤਾਂ ਉਹਨੂੰ ਮਾੜਾ ਹੀ ਕਿੱਦਾਂ ਕਹਿ ਦਈਏ, ਜਾਂ ਤੁਹਾਡੇ ਭਰਾ ਨੂੰ ਮੈਂ ਮਾੜਾ ਕਿੱਦਾਂ ਕਹਿ ਦਾਂ? ਇਹ ਕੱਲੀ ਸਾਰੇ ਟੱਬਰ ਨੂੰ ਨਾ ਨਾਚ ਨਚਾਉਣ ਡਈ ਆ, ਕੱਲੀ ਵਾਹ ਪੇਸ਼ ਨਹੀਂ ਜਾਣ ਦੇਣ ਡਈ।
ਤੂੰ ਕੋਈ ਗੱਲ ਨਹੀਂ, ਆਹ ਵਿਆਹ ਹੋ ਲਾਂਦੇ, ਫੇਰ ਇਹਦਾ ਕਰਦੇ ਆ ਇਲਾਜ।
ਇਲਾਜ ਕਾਹਦਾ ਕਰਨਾ ਵਾ, ਜਿਹਦਾ ਸ਼ੁਰੂ ਤੋਂ ਇਹੋ ਹਾਲ ਹੋਵੇ ਉਹ ਨਹੀਂ ਸੁਧਰਦਾ ਹੁੰਦਾ, ਉਹਦੀ ਸਾਰੀ ਉਮਰ ਇਦਾਂ ਹੀ ਲੰਘਦੀ ਹੁੰਦੀ ਆ।
ਫੇਰ ਮੈਂ ਸੋਚਦਾ ਵਾਂ ਵੀ ਉਹ ਨਿਆਣੇ ਸਾਡੇ ਨਾਲ ਚੰਗੇ ਆ, ਇਹਨੂੰ ਅਸੀਂ ਕੀ ਕਹਿਣਾ ਵਾ।
ਤੁਸੀਂ ਨਾ ਕੋਈ ਗੱਲ ਕਰੋ, ਉਹ ਚੰਗੇ ਆ, ਸਾਰੇ ਕੰਮ ਗਾੜੀ ਹੋ ਕੇ ਕਰਨ ਡਏ ਆ, ਪੈਸਾ ਧੇਲਾ ਹੀ ਪੁੱਛਣ ਡਏ ਆ ਵੀ ਜਿੱਥੇ ਕਿਤੇ ਲੋੜ ਵਾ ਸਾਨੂੰ ਦੱਸੋ, ਤੇ ਜੇ ਆਪਾਂ ਕੋਈ ਗੱਲ ਕਰਾਂਗੇ ਫਿਰ ਉਹਨਾਂ ਦਾ ਵੀ ਮਨ ਚੁੱਕਿਆ ਜਾਊਗਾ। ਇਹਦੀ ਕੱਲੀ ਦੀ ਕਿਹੜੀ ਗੱਲ ਵਾ?
ਇਹਨੇ ਆਪੇ ਬੋਲ ਬਾਲ ਕੇ ਹਟ ਜਾਣਾ ਵਾ।
ਆ
ਹੋਰ ਦੋ ਦਿਨ ਬੋਲੂਗੀ, ਕੀ ਕਰੂਗੀ ਇਹਨੂੰ।
ਪਰ ਨਾ ਜਲੂਸ ਤੇ ਦਾ ਨਿਕਲਿਆ ਆਪਣੀ ਭੈਣ ਦੇ ਸਾਹਮਣੇ ਵੀ, ਉਹਨੇ ਵੀ ਵੇਖ ਹੀ ਲਿਆ ਕਿੱਦਾਂ ਗੱਲਾਂ ਕਰਦੀ ਸੀ। ਇਹ ਮੇਰੇ ਨਾਲ ਬੜਾ ਕੁਝ ਕਰਦੇ ਰਹੇ ਆ। ਜੇ ਤੇਰੇ ਨਾਲ ਕਰਦੇ ਰਹੇ ਆ ਬੜਾ ਕੁਝ, ਤੇ ਤੂੰ ਦੱਸ ਤੇ ਸਹੀ ਸਾਰਿਆਂ ਦੇ ਵਿੱਚ ਵੀ ਕੀ ਤੇਰੇ ਨਾਲ ਮਾੜਾ ਕੀਤਾ ਵਾ। ਕੀਤਾ ਤੇ ਤੂੰ ਬਣਿਆ ਬਣਾਇਆ ਘਰ ਲੈ ਕੇ ਤੂੰ ਬਹਿ ਗਈ ਤੇ ਸਾਨੂੰ ਪੁਰਾਣੇ ਚ ਧੱਕਤਾ। ਸਾਰੀ ਉਮਰ ਕਰਦੇ ਰਹੇ ਕੰਮ ਹੀ ਵਾਹੀਆਂ ਜੋਗੇ।
ਤਾਂ ਹੀ ਤੇ ਉਹਨੂੰ ਗੱਲਾਂ ਆਉਂਦੀਆਂ ਹੁਣ।
ਨੀਲੀ ਛੱਤ ਵਾਲਾ ਨਾ ਕਿਸੇ ਦਾ ਮਾੜਾ ਕਰੇ, ਉਹਦਾ ਬੰਦਾ ਤੇ ਨਾ ਬੰਦੇ ਨੂੰ ਰੋਟੀ ਨਾ ਖਾਣ ਦੇਵੇ ਜੇ ਉਹਦੇ ਵੱਸ ਹੋਵੇ ਤੇ।
ਚੱਲ ਆਪਣਾ ਕਰ ਲੈ ਕੋਈ ਕੰਮ ਕਰ।
ਪੀ ਲਓ ਤੁਸੀਂ ਵੀ ਚਾਹ, ਠੰਡੀ ਹੋ ਗਈ ਹੋਣੀ ਤੇ ਮੈਂ ਵੀ ਵੇਖਾਂ।
ਗੱਲ ਤੇ ਰਮਨ ਦੀ ਵੀ ਠੀਕ ਆ ਵੀ ਗੱਲਾਂ ਤੇ ਇਹਨੇ ਬੜੀਆਂ ਕੀਤੀਆਂ, ਪਰ ਜੇ ਅਸੀਂ ਹੁਣ ਕੋਈ ਜਵਾਬ ਦਿੱਤਾ ਨਾ ਤੇ ਵਿਆਹ ਦੇ ਵਿੱਚ ਵਿਘਨ ਪਊਗਾ। ਚੱਲ ਟਾਈਮ ਲੰਘਦਾ, ਫੇਰ ਕਰਾਂਗੇ ਗੱਲ ਇਹਦੇ ਨਾਲ।